ਅੱਜ ਸ਼੍ਰੀ Vallabhbhai Patel, ਜਿਹੜੇ ਦੇਸ਼ ਦੇ ਪਹਿਲੇ ਗ੍ਰਹਿ ਮੰਤਰੀ, ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ ਔਰ ਜਿਨ੍ਹਾਂ ਨੂੰ ਅਸੀਂ ਲੋਹ ਪੁਰਸ਼ ਦੇ ਨਾਂ ਤੇ ਜਾਣਦੇ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਦੀ ਸੋਚ ਵਿਚਾਰ ਦਾ ਸਦਕਾ ਦੇਸ਼ ਦੇ ਜਿਹੜੇ 562 ਜਿਹੜੀਆਂ ਰਿਆਸਤਾਂ ਸੀਗੀਆਂ, 562 ਰਿਆਸਤਾਂ ਨੂੰ ਇੱਕ ਕਰਕੇ ਪੂਰਾ ਇਸ ਦੇਸ਼ ਦੀ ਅੱਜ ਦੇ ਇਸ ਜਿਹੜਾ ਸਰੂਪ ਅਸੀਂ ਦੇਖ ਰਹੇ ਹਾਂ, ਉਹ ਸਾਨੂੰ ਨਜ਼ਰ ਆ ਰਿਹਾ ਹੈ। ਕਿਉਂਕਿ ਅੰਗਰੇਜ਼ ਨੇ ਜਿਹੜਾ ਸੀ, ਉਹਨਾਂ ਨੂੰ ਬਹੁਤ ਸਾਰੀਆਂ ਰਿਆਸਤਾਂ ਨੂੰ ਕਹਿ ਦਿੱਤਾ ਸੀ ਕਿ ਉਹ ਆਪਣੀ ਮਰਜ਼ੀ ਕਰ ਸਕਦੇ, ਜਿਹੜੇ ਪਾਕਿਸਤਾਨ ਨਾਲ ਜਾਣਾ ਚਾਹਣ ਪਾਕਿਸਤਾਨ ਨਾਲ ਚੱਲ ਜਾਣ, ਜਿਹੜੇ ਆਪਣੇ ਆਪ ਨੂੰ ਆਜ਼ਾਦ ਰਹਿਣਾ ਚਾਹੁੰਦੇ ਆਜ਼ਾਦ ਰਹਿਣ, ਔਰ ਜਿਹੜੇ ਹਿੰਦੁਸਤਾਨ ਨਾਲ ਸ਼ਾਮਲ ਹੋਣਾ ਚਾਹੀਦੇ ਉਹ ਹਿੰਦੁਸਤਾਨ ਭਾਰਤ ਦੇ ਨਾਲ ਰਹਿਣ। ਸੋ ਬਹੁਤ ਸਾਰੀਆਂ ਰਿਆਸਤਾਂ ਨੇ ਉਸ ਵੇਲੇ ਅਲੱਗ-ਅਲੱਗ ਵਿਚਾਰ ਸੀ। ਸੋ ਸਾਰੇ ਅਲੱਗ-ਅਲੱਗ ਵਿਚਾਰਾਂ ਵਾਲੇ ਵਿਅਕਤੀਆਂ ਨੂੰ ਇੱਕ ਝੰਡੇ ਥੱਲੇ ਲਿਆਉਣ ਦਾ ਜਿਹੜਾ ਕੰਮ ਹੈ, ਉਹ ਸਰਦਾਰ Vallabhbhai Patel ਨੇ ਕੀਤਾ ਸੀ, ਜਿਸ ਕਰਕੇ ਉਹਨਾਂ ਨੂੰ ਅਸੀਂ ਉਹਨਾਂ ਦੇ ਜਨਮ ਦਿਨ ਦੇ ਲਈ, ਦਿਨ ਤੇ ਅਸੀਂ ਏਕਤਾ ਦਿਵਸ ਦੇ ਰੂਪ 'ਚ ਮਨਾ ਰਹੇ ਹਾਂ। ਔਰ ਅੱਜ ਗੁਜਰਾਤ ਵਿੱਚ ਕੇਵੜੀਆ, ਜਿੱਥੇ ਇਹਨਾਂ ਦਾ ਦੁਨੀਆ ਦਾ ਸਭ ਤੋਂ ਵੱਡਾ ਸਟੈਚੂ ਲੱਗਿਆ ਹੈ, ਕਿਉਂਕਿ ਪਹਿਲਾਂ ਸਟੈਚੂ ਆਫ ਲਿਬਰਟੀ ਸਭ ਤੋਂ ਵੱਡਾ ਸੀ, ਹੁਣ ਸਟੈਚੂ ਆਫ ਯੂਨਿਟੀ, ਭਾਵ ਏਕਤਾ ਦਾ ਜਿਹੜਾ ਸਟੈਚੂ ਹੈ, ਉਹ ਜਿਹੜਾ
ਕਾਲੀਆ ਜੀ, ਇੱਧਰ ਆ ਜਾਓ।
ਸੋ ਉਹਨਾਂ ਦੇ ਇਸ ਦਿਨ ਦੇ ਉੱਤੇ ਅਸੀਂ 150ਵਾਂ ਜਨਮ ਦਿਵਸ ਹੈ, ਉਸ ਜਨਮ ਦਿਵਸ ਦੇ ਉੱਤੇ ਅਸੀਂ ਅੱਜ ਜਿਹੜੀ ਆ ਰਨ ਫਾਰ ਯੂਨਿਟੀ ਇਹਦਾ ਆਯੋਜਨ ਕੀਤਾ ਜਾ ਰਿਹਾ, ਜਿਹਦੇ ਚ ਵਿਸ਼ੇਸ਼ ਰੂਪ ਡਿਊਟੀ ਦੇ ਰੂਪ ਦੇ ਵਿੱਚ Manoranjan Kalia ਜੀ ਇੱਥੇ ਆਏ ਨੇ। ਸਾਨੂੰ ਵੀ ਕਪੂਰਥਲੇ ਹੋਣ ਦਾ ਥੋੜ੍ਹਾ ਜਿਹਾ ਸੁਭਾਗਿਆ ਪ੍ਰਾਪਤ ਹੋਇਆ ਔਰ ਸਾਰਿਆਂ ਦੇ ਦਰਸ਼ਨ ਕਰਨ ਦਾ ਜਿਹੜਾ ਮਾਣ ਮਿਲਿਆ। ਸੋ ਅੱਜ ਸਰਦਾਰ Vallabhbhai Patel ਜੀ ਨੂੰ ਜਿੱਥੇ ਅਸੀਂ ਯਾਦ ਕਰਦੇ ਹਾਂ ਉਹਨਾਂ ਦੇ ਜਨਮ ਦਿਵਸ ਤੇ, ਉੱਥੇ ਸ਼ਰਧਾਂਜਲੀ ਦਿੰਦੇ ਹੋਏ ਅਸੀਂ ਉਸ ਏਕਤਾ ਦਾ ਜਿਹੜਾ ਸਾਨੂੰ ਸੰਦੇਸ਼ ਦਿੱਤਾ ਹੈ, ਉਹਦੇ ਤੇ ਹੀ ਚੱਲ ਕੇ ਸਾਨੂੰ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਕੰਮ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਤਾਕਤਾਂ ਦੇਸ਼ ਦੇ ਵਿੱਚ ਨੂੰ ਤੋੜਨ ਦੀ ਗੱਲ ਵੀ ਕਰਦੀਆਂ, ਪਰ ਉਹਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਔਰ ਵਿਸ਼ੇਸ਼ ਕਰਕੇ ਸਾਡੇ ਯੁਵਾ ਵਰਗ ਨੂੰ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਪ੍ਰੇਰਣਾ ਲੈ ਕੇ ਕਿ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਅਸੀਂ ਸਾਰੇ ਮਿਲ ਕੇ ਕੰਮ ਕਰੀਏ। ਅੱਜ ਦਾ ਇਹ ਮੁੱਖ ਰੂਪ 'ਚ ਇਹ ਹਿੰਦੁਸਤਾਨ ਦੇ ਸਾਰੇ ਜ਼ਿਲ੍ਹਿਆਂ 'ਚ ਲਗਭਗ ਇਹ ਕਾਰਜਕ੍ਰਮ ਹੋ ਰਿਹਾ। ਸਵੇਰੇ ਮੈਂ ਬਟਾਲਾ ਸੀ, ਹੁਣ ਮੈਂ ਇੱਥੇ ਹਾਂ। Manoranjan Kalia ਜੀ ਦੀ ਵਿਸ਼ੇਸ਼ ਰੂਪ 'ਚ ਇੱਥੇ ਡਿਊਟੀ ਲੱਗੀ ਹੈ ਔਰ ਇਹ ਸਾਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਅੱਜ ਦੇ ਦਿਨ ਤੇ ਜਿਹੜਾ ਕਾਰਜਕ੍ਰਮ ਕੀਤਾ ਜਾ ਰਿਹਾ। ਔਰ ਕੇਵੜੀਆ ਜਿੱਥੇ ਗੁਜਰਾਤ ਦੇ ਵਿੱਚ ਅੱਜ ਸਵੈਮ ਮੋਦੀ ਜੀ ਉਹ ਆਪ ਉੱਥੋਂ ਜਿਹੜੀ ਅੱਜ ਦੇ ਇਸ ਰਨ ਫਾਰ ਯੂਨਿਟੀ ਦੀ ਉਹਨਾਂ ਨੇ ਸ਼ੁਰੂਆਤ ਕੀਤੀ ਹੈ।
ਅੱਜ 31 ਅਕਤੂਬਰ ਹੈ।
ਸਰਦਾਰ Vallabhbhai Patel ਜੀ, ਉਹਨਾਂ ਦੀ 150ਵੀਂ ਜਯੰਤੀ ਹੈ। ਪਹਿਲੇ Deputy Prime Minister of India ਸੀਗੇ, ਪਹਿਲੇ ਭਾਰਤ ਦੇ ਗ੍ਰਹਿ ਮੰਤਰੀ ਸੀ, First Home Minister of India। ਔਰ ਇਹਨਾਂ ਨੇ ਆਜ਼ਾਦੀ ਤੋਂ ਬਾਅਦ ਬ੍ਰਿਟਿਸ਼ ਇੰਡੀਆ ਸਾਨੂੰ ਮਿਲਿਆ ਸੀਗਾ ਔਰ ਉਦੋਂ ਬ੍ਰਿਟਿਸ਼ਰਸ ਨੇ ਜਾਂਦੇ ਹੋਇਆਂ ਜਿਹੜੀਆਂ ਪ੍ਰਿੰਸਲੀ ਸਟੇਟ ਸੀਗੀਆਂ, ਉਹਨਾਂ ਨੂੰ ਆਜ਼ਾਦ ਕਰਤਾ ਸੀ, ਤੁਸੀਂ ਖੁਦ ਮੁਖਤਿਆਰ ਹੋ, ਤੁਸੀਂ ਚਾਹੇ ਪਾਕਿਸਤਾਨ ਨਾਲ ਰਹੋ, ਚਾਹੇ ਹਿੰਦੁਸਤਾਨ ਨਾਲ ਰਹੋ, ਚਾਹੇ ਆਜ਼ਾਦ ਰਹੋ। ਤਾਂ ਸਰਦਾਰ Vallabhbhai Patel ਜੀ ਨੇ 565 ਰਿਆਸਤਾਂ ਨੂੰ ਭਾਰਤ ਦੇ ਵਿੱਚ ਵਿਲੈ ਕੀਤਾ। ਅੱਜ ਜਿਹੜਾ ਭਾਰਤ ਦਾ ਅਸੀਂ ਸਰੂਪ ਦੇਖ ਰਹੇ ਹਾਂ, ਇਹਦਾ ਸ਼੍ਰੇਅ, ਇਹਨਾਂ ਦੇ ਪ੍ਰਯਾਸ ਸਰਦਾਰ Vallabhbhai Patel ਜੀ ਨੇ ਕੀਤੇ। ਔਰ ਉਹਨਾਂ ਦੀ ਜਯੰਤੀ, 150ਵੀਂ ਜਯੰਤੀ, ਅਸੀਂ ਰਨ ਫਾਰ ਯੂਨਿਟੀ, ਆਓ ਅਸੀਂ ਏਕਤਾ ਲਈ ਦੌੜੀਏ। ਔਰ ਏਕਤਾ ਜਿਹੜੀ ਹੈਗੀ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਚਾਰੋਂ ਵਰਨ ਇਹ 'ਚ ਇਕੱਠੇ ਹੋ ਕੇ ਅਸੀਂ ਇੱਕ ਏਕਤਾ ਦਾ ਪ੍ਰਦਰਸ਼ਨ ਕਰੀਏ ਕਿ ਭਾਰਤ ਜਿਹੜਾ ਹੈ ਇੱਕ ਹੈ ਔਰ ਸਮਰਸਤਾ ਦਾ ਭਾਵ ਜਿਹੜਾ ਹੈ ਪ੍ਰਦਰਸ਼ਿਤ ਕਰੀਏ। ਔਰ ਇਹੀ ਕਾਰਨ ਹੈ ਕਿ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਦੌੜ ਲਗਾਈ ਜਾ ਰਹੀ ਹੈ।
ਅੱਜ ਸ਼੍ਰੀ Vallabhbhai Patel ਜਿਹੜੇ ਦੇਸ਼ ਦੇ ਪਹਿਲੇ ਗ੍ਰਹਿ ਮੰਤਰੀ, ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ ਔਰ ਜਿਨ੍ਹਾਂ ਨੂੰ ਅਸੀਂ ਲੋਹ ਪੁਰਸ਼ ਦੇ ਨਾਂ ਤੇ ਜਾਣਦੇ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਦੀ ਸੋਚ ਵਿਚਾਰ ਦਾ ਸਦਕਾ ਦੇਸ਼ ਦੇ ਜਿਹੜੇ 562 ਜਿਹੜੀਆਂ ਰਿਆਸਤਾਂ ਸੀਗੀਆਂ, 562 ਰਿਆਸਤਾਂ ਨੂੰ ਇੱਕ ਕਰਕੇ ਪੂਰਾ ਇਸ ਦੇਸ਼ ਦੀ ਅੱਜ ਦੇ ਇਸ ਜਿਹੜਾ ਸਰੂਪ ਅਸੀਂ ਦੇਖ ਰਹੇ ਹਾਂ, ਉਹ ਸਾਨੂੰ ਨਜ਼ਰ ਆ ਰਿਹਾ ਹੈ। ਕਿਉਂਕਿ ਅੰਗਰੇਜ਼ ਨੇ ਜਿਹੜਾ ਸੀ ਉਹਨਾਂ ਨੂੰ ਬਹੁਤ ਸਾਰੀਆਂ ਰਿਆਸਤਾਂ ਨੂੰ ਕਹਿ ਦਿੱਤਾ ਸੀ ਕਿ ਉਹ ਆਪਣੀ ਮਰਜ਼ੀ ਕਰ ਸਕਦੇ, ਜਿਹੜੇ ਪਾਕਿਸਤਾਨ ਨਾਲ ਜਾਣਾ ਚਾਹਣ ਪਾਕਿਸਤਾਨ ਨਾਲ ਚੱਲ ਜਾਣ, ਜਿਹੜੇ ਆਪਣੇ ਆਪ ਨੂੰ ਆਜ਼ਾਦ ਰਹਿਣਾ ਚਾਹੁੰਦੇ ਆਜ਼ਾਦ ਰਹਿਣ, ਔਰ ਜਿਹੜੇ ਹਿੰਦੁਸਤਾਨ ਨਾਲ ਸ਼ਾਮਲ ਹੋਣਾ ਚਾਹੀਦੇ ਉਹ ਹਿੰਦੁਸਤਾਨ ਭਾਰਤ ਦੇ ਨਾਲ ਰਹਿਣ।
ਸੋ ਬਹੁਤ ਸਾਰੀਆਂ ਰਿਆਸਤਾਂ ਨੇ ਉਸ ਵੇਲੇ ਅਲੱਗ-ਅਲੱਗ ਵਿਚਾਰ ਸੀ। ਸੋ ਸਾਰੇ ਅਲੱਗ-ਅਲੱਗ ਵਿਚਾਰਾਂ ਵਾਲੇ ਵਿਅਕਤੀਆਂ ਨੂੰ ਇੱਕ ਝੰਡੇ ਥੱਲੇ ਲਿਆਉਣ ਦਾ ਜਿਹੜਾ ਕੰਮ ਹੈ, ਉਹ ਸਰਦਾਰ Vallabhbhai Patel ਨੇ ਕੀਤਾ ਸੀ, ਜਿਸ ਕਰਕੇ ਉਹਨਾਂ ਨੂੰ ਅਸੀਂ ਉਹਨਾਂ ਦੇ ਜਨਮ ਦਿਨ ਦੇ ਲਈ ਦਿਨ ਤੇ ਅਸੀਂ ਏਕਤਾ ਦਿਵਸ ਦੇ ਰੂਪ 'ਚ ਮਨਾ ਰਹੇ ਹਾਂ। ਔਰ ਅੱਜ ਗੁਜਰਾਤ ਵਿੱਚ ਕੇਵੜੀਆ, ਜਿੱਥੇ ਇਹਨਾਂ ਦਾ ਦੁਨੀਆ ਦਾ ਸਭ ਤੋਂ ਵੱਡਾ ਸਟੈਚੂ ਲੱਗਿਆ ਹੈ, ਕਿਉਂਕਿ ਪਹਿਲਾਂ ਸਟੈਚੂ ਆਫ ਲਿਬਰਟੀ ਸਭ ਤੋਂ ਵੱਡਾ ਸੀ, ਹੁਣ ਸਟੈਚੂ ਆਫ ਯੂਨਿਟੀ, ਭਾਵ ਏਕਤਾ ਦਾ ਜਿਹੜਾ ਸਟੈਚੂ ਹੈ, ਉਹ ਜਿਹੜਾ
ਕਾਲੀਆ ਜੀ, ਇੱਧਰ ਆ ਜਾਓ।
ਸੋ ਉਹਨਾਂ ਦੇ ਇਸ ਦਿਨ ਦੇ ਉੱਤੇ ਅਸੀਂ 150ਵਾਂ ਜਨਮ ਦਿਵਸ ਹੈ, ਉਸ ਜਨਮ ਦਿਵਸ ਦੇ ਉੱਤੇ ਅਸੀਂ ਅੱਜ ਜਿਹੜੀ ਆ ਯੂਨਿਟੀ ਰਨ ਫਾਰ ਯੂਨਿਟੀ ਇਹਦਾ ਆਯੋਜਨ ਕੀਤਾ ਜਾ ਰਿਹਾ, ਜਿਹਦੇ 'ਚ ਵਿਸ਼ੇਸ਼ ਰੂਪ ਡਿਊਟੀ ਦੇ ਰੂਪ ਦੇ ਵਿੱਚ Manoranjan Kalia ਜੀ ਇੱਥੇ ਆਏ ਨੇ। ਸਾਨੂੰ ਵੀ ਕਪੂਰਥਲੇ ਹੋਣ ਦਾ ਥੋੜ੍ਹਾ ਜਿਹਾ ਸੁਭਾਗਿਆ ਪ੍ਰਾਪਤ ਹੋਇਆ ਔਰ ਸਾਰਿਆਂ ਦੇ ਦਰਸ਼ਨ ਕਰਨ ਦਾ ਜਿਹੜਾ ਮਾਣ ਮਿਲਿਆ। ਸੋ ਅੱਜ ਸਰਦਾਰ Vallabhbhai Patel ਜੀ ਨੂੰ ਜਿੱਥੇ ਅਸੀਂ ਯਾਦ ਕਰਦੇ ਹਾਂ ਉਹਨਾਂ ਦੇ ਜਨਮ ਦਿਵਸ ਤੇ, ਉੱਥੇ ਸ਼ਰਧਾਂਜਲੀ ਦਿੰਦੇ ਹੋਏ ਅਸੀਂ ਉਸ ਏਕਤਾ ਦਾ ਜਿਹੜਾ ਸਾਨੂੰ ਸੰਦੇਸ਼ ਦਿੱਤਾ ਹੈ, ਉਹਦੇ ਤੇ ਹੀ ਚੱਲ ਕੇ ਸਾਨੂੰ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਕੰਮ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਤਾਕਤਾਂ ਦੇਸ਼ ਦੇ ਵਿੱਚ ਨੂੰ ਤੋੜਨ ਦੀ ਗੱਲ ਵੀ ਕਰਦੀਆਂ, ਪਰ ਉਹਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ ਔਰ ਵਿਸ਼ੇਸ਼ ਕਰਕੇ ਸਾਡੇ ਯੁਵਾ ਵਰਗ ਨੂੰ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਪ੍ਰੇਰਣਾ ਲੈ ਕੇ ਕਿ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਅਸੀਂ ਸਾਰੇ ਮਿਲ ਕੇ ਕੰਮ ਕਰੀਏ। ਅੱਜ ਦਾ ਇਹ ਮੁੱਖ ਰੂਪ 'ਚ ਇਹ ਹਿੰਦੁਸਤਾਨ ਦੇ ਸਾਰੇ ਜ਼ਿਲ੍ਹਿਆਂ 'ਚ ਲਗਭਗ ਇਹ ਕਾਰਜਕ੍ਰਮ ਹੋ ਰਿਹਾ। ਸਵੇਰੇ ਮੈਂ ਬਟਾਲਾ ਸੀ, ਹੁਣ ਮੈਂ ਇੱਥੇ ਹਾਂ। Manoranjan Kalia ਜੀ ਦੀ ਵਿਸ਼ੇਸ਼ ਰੂਪ 'ਚ ਇੱਥੇ ਡਿਊਟੀ ਲੱਗੀ ਹੈ ਔਰ ਇਹ ਸਾਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਅੱਜ ਦੇ ਦਿਨ ਤੇ ਜਿਹੜਾ ਕਾਰਜਕ੍ਰਮ ਕੀਤਾ ਜਾ ਰਿਹਾ। ਔਰ ਕੇਵੜੀਆ ਜਿੱਥੇ ਗੁਜਰਾਤ ਦੇ ਵਿੱਚ ਅੱਜ ਸਵੈਮ ਮੋਦੀ ਜੀ ਉਹ ਆਪ ਉੱਥੋਂ ਜਿਹੜੀ ਅੱਜ ਦੇ ਇਸ ਰਨ ਫਾਰ ਯੂਨਿਟੀ ਦੀ ਉਹਨਾਂ ਨੇ ਸ਼ੁਰੂਆਤ ਕੀਤੀ ਹੈ।
ਅੱਜ 31 ਅਕਤੂਬਰ ਹੈ, ਸਰਦਾਰ Vallabhbhai Patel ਜੀ, ਉਹਨਾਂ ਦੀ 150ਵੀਂ ਜਯੰਤੀ ਹੈ। ਪਹਿਲੇ Deputy Prime Minister of India ਸੀਗੇ, ਪਹਿਲੇ ਭਾਰਤ ਦੇ ਗ੍ਰਹਿ ਮੰਤਰੀ ਸੀ, First Home Minister of India। ਔਰ ਇਹਨਾਂ ਨੇ ਆਜ਼ਾਦੀ ਤੋਂ ਬਾਅਦ ਬ੍ਰਿਟਿਸ਼ ਇੰਡੀਆ ਸਾਨੂੰ ਮਿਲਿਆ ਸੀਗਾ ਔਰ ਉਦੋਂ ਬ੍ਰਿਟਿਸ਼ਰਸ ਨੇ ਜਾਂਦੇ ਹੋਇਆਂ ਜਿਹੜੀਆਂ ਪ੍ਰਿੰਸਲੀ ਸਟੇਟ ਸੀਗੀਆਂ, ਉਹਨਾਂ ਨੂੰ ਆਜ਼ਾਦ ਕਰਤਾ ਸੀ, ਤੁਸੀਂ ਖੁਦ ਮੁਖਤਿਆਰ ਹੋ, ਤੁਸੀਂ ਚਾਹੇ ਪਾਕਿਸਤਾਨ ਨਾਲ ਰਹੋ, ਚਾਹੇ ਹਿੰਦੁਸਤਾਨ ਨਾਲ ਰਹੋ, ਚਾਹੇ ਆਜ਼ਾਦ ਰਹੋ।
ਤਾਂ ਸਰਦਾਰ Vallabhbhai Patel ਜੀ ਨੇ 565 ਰਿਆਸਤਾਂ ਨੂੰ ਭਾਰਤ ਦੇ ਵਿੱਚ ਵਿਲੈ ਕੀਤਾ। ਅੱਜ ਜਿਹੜਾ ਭਾਰਤ ਦਾ ਅਸੀਂ ਸਰੂਪ ਦੇਖ ਰਹੇ ਹਾਂ, ਇਹਦਾ ਸ਼੍ਰੇਅ, ਇਹਨਾਂ ਦੇ ਪ੍ਰਯਾਸ ਸਰਦਾਰ Vallabhbhai Patel ਜੀ ਨੇ ਕੀਤੇ। ਔਰ ਉਹਨਾਂ ਦੀ ਜਯੰਤੀ, 150ਵੀਂ ਜਯੰਤੀ, ਅਸੀਂ ਰਨ ਫਾਰ ਯੂਨਿਟੀ, ਕਿ ਆਓ ਅਸੀਂ ਏਕਤਾ ਲਈ ਦੌੜੀਏ। ਔਰ ਏਕਤਾ ਜਿਹੜੀ ਹੈਗੀ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਚਾਰੋਂ ਵਰਨ ਇਹ 'ਚ ਇਕੱਠੇ ਹੋ ਕੇ ਅਸੀਂ ਇੱਕ ਏਕਤਾ ਦਾ ਪ੍ਰਦਰਸ਼ਨ ਕਰੀਏ ਕਿ ਭਾਰਤ ਜਿਹੜਾ ਹੈ ਇੱਕ ਹੈ ਔਰ ਸਮਰਸਤਾ ਦਾ ਭਾਵ ਜਿਹੜਾ ਹੈ ਪ੍ਰਦਰਸ਼ਿਤ ਕਰੀਏ। ਔਰ ਇਹੀ ਕਾਰਨ ਹੈ ਕਿ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਦੌੜ ਲਗਾਈ ਜਾ ਰਹੀ ਹੈ।